ਹਾਂਜੀ, ਨਿੰਦੀ ਜੀ, ਤੁਹਾਨੂੰ ਅੱਜ ਘਰ ਦੇ ਵਿੱਚ Nazar band ਕੀਤਾ ਗਿਆ, ਪੁਲਿਸ ਤਾਇਨਾਤ ਆ, ਕੀ ਕਾਰਨ ਹੈ?
ਜੈ ਗੁਰੂ ਵਾਲਮੀਕੀ। ਮੈਂ ਨਰਿੰਦਰ ਨਿੰਦੀ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਭਾਰਤ, ਵਾਲਮੀਕ ਤੀਰਥ ਅੰਮ੍ਰਿਤਸਰ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ ਇਸ ਸੰਸਥਾ ਦਾ। ਸਾਡਾ ਮਸਲਾ ਜੀ, ਇਹ ਮਸਲਾ ਸਾਡਾ ਪੁਰਾਣਾ ਆ। ਇਸੇ ਮਸਲੇ 'ਚ ਅਸੀਂ ਪਹਿਲੇ ਇਸੇ ਸਾਲ ਦੇ ਦੂਜੇ ਮਹੀਨੇ 'ਚ, ਫਰਵਰੀ 'ਚ ਅਸੀਂ ਪੀਏਪੀ ਚੌਂਕ 'ਚ ਵੀ ਧਰਨਾ ਦਿੱਤਾ। ਫਿਰ ਅਸੀਂ 19 ਤਰੀਕ ਨੂੰ ਡੀਆਈਜੀ ਦਫ਼ਤਰ ਘਿਰਾਓ ਕੀਤਾ ਉੱਥੇ ਜਲੰਧਰ। ਸਾਡੀਆਂ ਮੰਗਾਂ ਇਹ ਹੈ, ਨੂਰਪੁਰ ਚੱਠੇ ਜੀ ਮੰਦਿਰ ਆ ਭਗਵਾਨ ਵਾਲਮੀਕ ਜੀ ਦਾ। ਉੱਥੇ ਉਸ ਮੰਦਿਰ ਦੇ ਵਿੱਚ ਪਹਿਲੇ ਮਸਲਾ ਉਹਨਾਂ ਦਾ ਚੱਲਦਾ ਸੀਗਾ, ਜਿੱਦਾਂ ਆਪਸ ਵਿੱਚ ਇੱਕ ਪਾਸੇ ਜ਼ਿਮੀਂਦਾਰ ਲੋਕ ਆ, ਕੁਝ ਬੰਦੇ ਸਾਡੇ ਉਹਨਾਂ ਨਾਲ ਰਲ ਕੇ ਉਹ ਸਾਡੇ ਜਿੱਦਾਂ ਮਤਲਬ ਮੰਦਿਰ ਦੇ ਜਿਹੜੀ ਮੇਨ ਕਮੇਟੀ ਆ, ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦਿੰਦੇ। ਉਹਨਾਂ ਨਾਲ ਉੱਥੇ ਉਹਨਾਂ ਨੇ ਰਲ ਕੇ, ਪ੍ਰਸ਼ਾਸਨ ਦੇ ਨਾਲ ਰਲ ਕੇ।
ਮੰਦਿਰ ਕਾਹਦਾ?
ਇਹ ਭਗਵਾਨ ਵਾਲਮੀਕ ਮੰਦਿਰ ਆ।
ਠੀਕ ਹੈ ਜੀ।
ਦੇਖੋ ਜੀ, ਉਹਦੇ ਉੱਤੇ ਮੇਰੇ ਖਿਆਲ ਆ ਕਿ ਪੂਰੇ ਪੰਜਾਬ ਦੇ ਵਿੱਚ ਹਰ 90% ਜਿਹੜੇ ਗੁਰਦੁਆਰੇ, ਮੰਦਿਰ, ਮਸਜਿਦ ਸਭ ਪੰਚਾਇਤੀ ਜਗ੍ਹਾ ਤੇ ਆ। ਠੀਕ ਆ ਜੀ। ਇਹ ਇਕੱਲਾ ਸਾਡਾ ਭਗਵਾਨ ਵਾਲਮੀਕ ਮੰਦਿਰ ਹੀ ਇਹਨਾਂ ਨੂੰ ਦਿਸਦਾ ਆ। ਉੱਥੇ ਇਹਨਾਂ ਨੇ ਸਾਡੇ ਜਿਹੜਾ ਵਾਲਮੀਕ ਗਗਨ ਪ੍ਰਧਾਨ ਆ ਜੀ, ਉਹਦੇ ਤੇ ਨਜਾਇਜ਼ ਪਰਚੇ ਕਰਾਏ ਗਏ ਜ਼ਿਮੀਂਦਾਰਾਂ ਵੱਲੋਂ। ਉਹਨਾਂ ਨੇ ਸਾਡੇ ਐਸਸੀ ਭਰਾਵਾਂ ਨੂੰ ਸਾਡੇ ਜਾਤੀ ਸੂਚਕ ਸ਼ਬਦ ਬੋਲ ਕੇ ਗਾਲਾਂ ਕੱਢੀਆਂ, ਜਿਹਦੀ ਸਾਡੇ ਕੋਲ ਪ੍ਰੂਫ ਵੀ ਆ, ਵੀਡੀਓ ਵੀ ਆ। ਅਸੀਂ ਉਹ ਵੀਡੀਓ ਵੀ ਦਿੱਤੀਆਂ। ਜਿਹੜੇ ਪੁਲਿਸ ਅਫਸਰ ਆ ਉੱਥੋਂ ਦੇ ਸੀਗੇ, ਉਹਨਾਂ ਨੇ ਸਾਡਾ ਐਸਸੀ ਐਸਟੀ ਐਕਟ ਨੂੰ ਕੀਲੇ ਟੰਗ ਬੰਨ੍ਹ ਕੇ ਉਹਦਾ ਬੇਅਦਬੀ ਕਰਕੇ ਉਹਨਾਂ ਬੰਦਿਆਂ ਨੂੰ ਕੁਛ ਨਹੀਂ ਕੀਤਾ, ਆਜ਼ਾਦ ਕਰ ਦਿੱਤਾ, ਯਾਨੀ ਕਿ ਬਾਹਰੋਂ ਬਾਹਰ ਪਰਚਾ, ਉਹਨਾਂ ਦੀਆਂ ਜ਼ਮਾਨਤਾਂ ਕਰਾਤੀਆਂ। ਅਸੀਂ ਐਸਸੀ ਐਸਟੀ ਐਕਟ ਦੀ ਮੰਗ ਕੀਤੀ, ਉਹ ਨਹੀਂ ਲੱਗੀ। ਫਿਰ ਉਸ ਤੋਂ ਬਾਅਦ ਉੱਥੇ ਜਾ ਕੇ ਪੁਲਿਸ ਪ੍ਰਸ਼ਾਸਨ ਨੇ ਜਾ ਕੇ ਪਿੰਡ ਦੇ ਜ਼ਿਮੀਂਦਾਰਾਂ ਦੇ ਨਾਲ ਜਾ ਕੇ ਸਾਡੇ ਮੰਦਰ ਨੂੰ ਜਿੰਦਾ ਲਾਤਾ।
ਅੱਛਾ।
ਜਿੰਦਾ ਲਾਉਣ ਦਾ ਇਹ, ਜਦ ਕਿ ਸਾਡੇ ਉੱਥੇ ਕਮੇਟੀ ਮੈਂਬਰ ਨੇ ਪੁੱਛਿਆ ਕਿ ਪੁਲਿਸ ਅਫਸਰ ਨੂੰ, ਪ੍ਰਸ਼ਾਸਨ ਨੂੰ ਪੁੱਛਿਆ, ਡੀਐਸਪੀ ਸਾਹਿਬ ਨੂੰ ਕਿ ਤੁਹਾਡੇ ਕੋਲ ਕੁਛ ਤਾਂ ਹੋਊਗਾ, ਕੋਈ ਕੋਰਟ ਦਾ ਆਰਡਰ ਹੋਊਗਾ, ਜਿਸ ਕੋਰਟ ਦੇ ਆਰਡਰ ਨਾਲ ਤੁਸੀਂ ਜਿੰਦਾ ਲਾਇਆ।
ਉਸ ਬੰਦੇ ਦੀ ਬੇਅਦਬੀ ਕੀਤੀ ਗਈ, ਉਹਨੂੰ ਧੱਕੇ ਮਾਰੇ ਗਏ, ਉਹਨੂੰ ਕਹਿੰਦੇ ਇੱਥੇ ਪਰਚਾ ਦਿਓ। ਕਾਹਦਾ ਪਰਚਾ ਦਿਓ? ਉਹਨੇ ਕਤਲ ਕੀਤਾ ਕੋਈ? ਇਹ ਸਾਡੇ ਬੰਦੇ ਦਿਸਦੇ ਇਹਨਾਂ ਨੂੰ ਨਜਾਇਜ਼ ਪਰਚੇ ਦੇਣ ਨੂੰ। ਹੋਰ ਇੰਨੇ ਕੰਮ ਲੋਕੀ ਕਰਦੇ, ਉਹਨਾਂ ਤੇ ਪਰਚੇ ਨਹੀਂ ਹੁੰਦੇ, ਸਾਡੇ ਬੰਦਿਆਂ ਤੇ ਨਜਾਇਜ਼ ਪਰਚੇ। ਕੀ ਪੁੱਛ ਲਿਆ? ਬਿਨਾਂ ਕੋਰਟ ਦੇ ਆਰਡਰ ਤੋਂ ਸਾਡੇ ਮੰਦਰ ਨੂੰ ਇਹਨਾਂ ਨੇ ਜਿੰਦਾ ਲਾਇਆ। ਅਸੀਂ ਇਹ ਘਿਰਾਓ ਕੀਤਾ, ਮੰਗ ਕੀਤੀ। ਸਾਡੀ ਇਹ ਮੰਗ ਸੀਗੀ ਕਿ ਜਿਹੜੇ ਐਸਸੀ ਐਕਟ ਜਿਹੜੇ ਬੰਦਿਆਂ ਤੇ ਲੱਗਦਾ ਆ, ਉਹਨਾਂ ਤੇ ਐਸਸੀ ਐਕਟ ਲਾ ਕੇ ਉਹਨਾਂ ਨੂੰ ਪਰਚਾ ਕੀਤਾ ਜਾਵੇ। ਫਿਰ ਦੂਜੀ ਇਹ ਸੀਗਾ ਕਿ ਜਿਹੜੇ ਪੁਲਿਸ ਅਫਸਰ ਸੀਗੇ ਉਸ ਟਾਈਮ, ਜਿਨ੍ਹਾਂ ਨੇ ਵਧੀਕੀ ਕੀਤੀ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਇਹਨਾਂ ਦੇ, ਜਦੋਂ ਅਸੀਂ ਦੂਜੇ ਮਹੀਨੇ ਲਾਇਆ ਸੀ, 10 ਦਿਨ ਦਾ ਟਾਈਮ ਲਿਆ ਸੀ। ਹੁਣ 19 ਤਰੀਕ ਤੋਂ ਬਾਅਦ 2 ਦਿਨ ਦਾ ਟਾਈਮ ਲਿਆ ਸੀਗਾ, 22 ਤਰੀਕ ਨੂੰ ਫੇਰ ਮਿਲੇ, ਪਰ ਕੋਈ ਅੱਜ ਅਸੀਂ ਇਹਨਾਂ ਨੂੰ ਉੱਦਣ ਹੀ ਉੱਥੇ ਕਹਿ ਦਿੱਤਾ ਸੀ ਕਿ ਜੇ ਨਾ ਸਾਡੀ ਮੰਗ ਮੰਨੀ ਗਈ ਤਾਂ ਅਸੀਂ 30 ਤਰੀਕ ਨੂੰ ਰੋਡ ਜਾਮ ਕਰਾਂਗੇ। ਪਰ ਅੱਜ ਸਾਨੂੰ ਨਜ਼ਰਬੰਦ ਕਰ ਦਿੱਤਾ ਗਿਆ। ਮੈਨੂੰ ਮੇਰੇ ਘਰ 'ਚ ਨਜ਼ਰਬੰਦ ਕੀਤਾ ਪ੍ਰਸ਼ਾਸਨ ਨੇ। ਜੋਗਿੰਦਰ ਸਿੰਘ ਮਾਨ ਜੀ ਨੂੰ, ਸਾਡੇ ਕੌਮੀ ਚੇਅਰਮੈਨ, ਉਹਨਾਂ ਨੂੰ ਅਰੈਸਟ ਕਰ ਲਿਆ। ਦਿਲਵਰ ਬੁੱਟਰ ਪੰਜਾਬ ਪ੍ਰਚਾਰਕ, ਉਹਨੂੰ ਵੀ ਨਜ਼ਰਬੰਦ ਕੀਤਾ। ਇਹ ਨਜ਼ਰਬੰਦ ਕਰਕੇ ਕੀ ਸਰਕਾਰ ਸਾਨੂੰ ਇਹ ਸਾਡੀ ਆਵਾਜ਼ ਨੂੰ ਦੱਬਣਾ ਚਾਹੁੰਦੀ ਆ? ਸਾਡੀ ਆਵਾਜ਼ ਇੱਦਾਂ ਨਹੀਂ ਦੱਬ ਹੋਣੀ। ਇੱਕ ਦਿਨ ਨਜ਼ਰਬੰਦ ਕਰ ਲੈਣਗੇ, ਕਿੰਨੇ ਦਿਨ ਨਜ਼ਰਬੰਦ ਕਰ ਲੈਣਗੇ ਸਾਨੂੰ? ਠੀਕ ਹੈ ਨਾ? ਅਸੀਂ ਕੋਈ ਕਤਲ ਨਹੀਂ ਕੀਤਾ, ਕੋਈ ਬੇਈਮਾਨੀ, ਕੋਈ ਕਿਸੇ ਨੂੰ ਮਾਰਿਆ ਨਹੀਂਗਾ ਕਿ ਜਿਹੜਾ ਸਾਨੂੰ ਪੱਕਾ ਬੰਦ ਕਰ ਦੇਣਗੇ। ਠੀਕ ਆ ਨਾ? ਸਾਡਾ ਸੰਵਿਧਾਨਕ ਹੱਕ ਆ ਆਪਣਾ ਪ੍ਰੋਟੈਸਟ ਕਰਨਾ, ਸਾਡਾ ਸੰਵਿਧਾਨਕ ਹੱਕ ਆ, ਪਰ ਇਹ ਸਾਡੇ ਕੋਲੋਂ ਖੋਹਿਆ ਜਾ ਰਿਹਾ ਸੰਵਿਧਾਨ ਦੇ ਖਿਲਾਫ ਜਾ ਕੇ। ਸਾਡੇ ਪ੍ਰਸ਼ਾਸਨ ਨੇ ਅੱਜ ਜਿੱਦਾਂ ਮੈਨੂੰ ਨਜ਼ਰਬੰਦ ਕੀਤਾ ਆ, ਇਹ ਨਜਾਇਜ਼ ਤੌਰ ਤੇ ਸੰਵਿਧਾਨ ਦੇ ਖਿਲਾਫ ਆ। ਠੀਕ ਹੈ ਨਾ?
ਇਹ ਤੁਹਾਡਾ ਜਿਹੜਾ ਮਸਲਾ ਇਕੱਲੇ ਭੋਗਪੁਰ ਲੈਵਲ ਤੇ ਜਾਂ ਪੂਰੇ ਪੰਜਾਬ ਲੈਵਲ ਤੇ?
ਨਹੀਂ ਜੀ ਨਹੀਂ, ਹੁਣ ਇਹ ਪੰਜਾਬ ਲੈਵਲ ਤੇ ਆ, ਕਿਉਂਕਿ ਜਿਸ ਦਿਨ ਅਸੀਂ ਦੂਜੇ ਮਹੀਨੇ ਧਰਨਾ ਲਾਇਆ ਸੀ, ਉਸ ਧਰਨੇ ਦੇ ਵਿੱਚ ਸਾਡੇ ਸਤਿਗੁਰ ਗੁਰੂ ਗਿਆਨਨਾਥ ਮਹਾਰਾਜ ਦੀ ਗੱਦੀ ਤੇ ਬਿਰਾਜਮਾਨ ਸਤਿਗੁਰ ਗਿਰਧਾਰੀ ਨਾਥ ਜੀ ਮਹਾਰਾਜ ਬਾਲਮੀਕ ਤੀਰਥ ਤੋਂ, ਉਹ ਵੀ ਆਏ ਸੀ। ਹੁਣ ਇਹ ਮਸਲਾ ਅੱਜ ਜਿੱਦਾਂ ਸਾਨੂੰ ਨਜ਼ਰਬੰਦ ਕੀਤਾ ਗਿਆ, ਹੁਣ ਇਹ ਮਸਲਾ ਪਹਿਲੇ ਨਾਲੋਂ ਜ਼ਿਆਦਾ ਗਰਮ ਹੋਊਗਾ।
ਇਹ ਮਸਲਾ ਸਿਰਫ ਉਸੇ ਪਿੰਡ ਤੋਂ ਸ਼ੁਰੂ ਹੋਇਆ ਜਾਂ ਹੋਰ ਵੀ ਕੋਈ ਮੁੱਦਿਆਂ ਤੋਂ ਕਸਾਲੇ ਦੁਆਲੇ?
ਨਹੀਂ। ਨਹੀਂ, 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 ਇਕੱਲਾ ਉਸੇ ਪਿੰਡ ਦਾ ਨਹੀਂ, ਹੋਰ ਬਹੁਤ ਥਾਣਿਆਂ ਦੇ ਵਿੱਚ ਸਾਡੇ ਐਸਸੀ ਐਸਟੀ ਐਕਟ ਦੇ ਬਹੁਤ ਪੈਂਡਿੰਗ ਕੇਸ ਪਏ ਆ, ਜਿਹੜੇ ਪਰਚੇ ਪਏ ਆ, ਦਰਖਾਸਤਾਂ ਦਿੱਤੀਆਂ ਪਈਆਂ, ਪ੍ਰੂਫ ਵੀ ਦਿੱਤੇ ਪਏ, ਕੋਈ ਪਰਚੇ ਦਰਜ ਨਹੀਂ ਹੁੰਦੇ ਪਏ। ਉਹ ਵੀ ਅਸੀਂ ਇਹ ਮੰਗ ਮੰਗਣੀ ਸੀ ਵੀ ਉਹ ਵੀ ਇਹਨਾਂ ਨੂੰ ਦਿੱਤੇ ਪਏ ਆ ਨਾਲ ਅਸੀਂ ਫਾਈਲ ਬਣਾ ਕੇ ਕਿ ਆਹ ਵੀ ਸਾਡੇ ਨਾਲ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ।
ਉਸ ਪਿੰਡ ਦੇ ਵਿੱਚ ਕੋਈ ਧਰਮ ਜਾਂ ਜਾਤੀ ਦੇ ਨਾਂ ਤੇ ਝਗੜਾ ਜਿਹਦੇ ਕਰਕੇ ਉਹ ਮਸਲਾ ਖੜਾ ਹੋਇਆ ਹੈ?
ਨਹੀਂ ਨਹੀਂ, ਸਿਰਫ ਮੰਦਰ ਦਾ ਵੀ ਪੰਚਾਇਤ ਜਿਹੜੀ ਆ, ਕੁਝ ਬੰਦੇ ਰਲ ਕੇ ਉਹਨੂੰ ਜਿੰਦਾ ਲਾਤਾ ਕਿ ਅਸੀਂ ਜੀ ਇਹ ਪੰਚਾਇਤੀ ਜਗ੍ਹਾ 'ਚ ਆ। ਇਸ ਕਰਕੇ ਆ ਕਿ ਪੰਚਾਇਤੀ ਜਗ੍ਹਾ ਦੇ ਵਿੱਚ ਤਾਂ ਮਤਲਬ ਬਹੁਤ ਦੁਨੀਆ ਆ, ਇਹ ਇਹਨਾਂ ਨੇ ਆਪਸ ਵਿੱਚ ਸਾਡੇ ਬੰਦਿਆਂ ਨੂੰ ਕਰਕੇ ਤੇ ਜਿੰਦੇ ਲਾਤੇ।
ਇਸ ਤੋਂ ਅਗਲਾ ਤੁਹਾਡਾ ਕੀ ਕੰਮ, ਕੀ ਪ੍ਰੋਸੈਸ?
ਦੇਖੋ ਜੀ, ਅੱਜ ਇਹਨਾਂ ਨੇ ਨਜ਼ਰਬੰਦ ਕਰਤਾ, ਕੋਈ ਗੱਲ ਨਹੀਂ। ਇਸ ਤੋਂ ਗਾਂਹ ਹੁਣ ਅਸੀਂ ਜਿਹੜਾ ਕੰਮ ਕਰਾਂਗੇ, ਉਹ ਪੂਰੇ ਪੰਜਾਬ ਲੈਵਲ ਤੇ ਹੋਊਗਾ। ਅੱਜ ਤਾਂ ਇਕੱਲਾ ਭੋਗਪੁਰ ਤੇ ਅੰਮ੍ਰਿਤਸਰ ਹੋਣਾ ਸੀਗਾ, ਠੀਕ ਹੈ ਜੀ। ਇਸ ਤੋਂ ਅਗਾਂਹ ਹੁਣ ਅਗਲਾ ਸਟੈਪ ਅਸੀਂ ਮਹਾਰਾਜ ਨਾਲ, ਜੋਗਿੰਦਰ ਸਿੰਘ ਮਾਨ ਜੀ ਨਾਲ ਮੀਟਿੰਗ ਹੋਊਗੀ ਸਾਡੀ। ਜਿੱਦਾਂ ਮੀਟਿੰਗ ਹੋਊਗੀ, ਜਿੱਦਾਂ ਉਹਨਾਂ ਦੇ ਅਗਾਂਹ ਹੁਕਮ ਹੋਊਗਾ, ਫਿਰ ਉਸ ਹਿਸਾਬ ਨਾਲ ਹੀ ਚੱਲਾਂਗੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਤੁਹਾਡਾ?
ਪ੍ਰਸ਼ਾਸਨ ਨੂੰ ਇਹੀ ਕਿ ਇੱਦਾਂ ਸਾਡੀ ਆਵਾਜ਼ ਨਹੀਂ ਦੱਬੀ ਜਾ ਸਕਦੀ। ਇਹ ਇੱਕ ਇੱਕ ਬੰਦੇ ਨੂੰ ਅਰੈਸਟ ਕਰ ਲਓਗੇ, Nazar band ਕਰ ਲਓਗੇ। ਸਾਡਾ ਸਮਾਜ ਬਹੁਤ ਵੱਡਾ ਆ। ਸਾਡੀ ਜਿਹੜੀ ਸੰਸਥਾ ਆ, ਉਹ ਸਮਾਜ ਵਾਸਤੇ ਹਰ ਟਾਈਮ, ਦਿਨ ਰਾਤ, ਅਸੀਂ ਤਾਂ ਆਪਣੀਆਂ ਧੌਣਾਂ ਕਟਾਉਣ ਲਈ ਤਿਆਰ ਆਪਣੇ ਸਮਾਜ ਲਈ। ਸਾਨੂੰ ਕੋਈ ਫਰਕ ਨਹੀਂ ਪੈਂਦਾ, Nazar band ਕਰਤਾ, ਕੋਈ ਗੱਲ ਨਹੀਂ, ਇੱਕ ਦਿਨ ਕਰਤਾ। ਪਰ ਇਹ ਜਿਹੜਾ ਪ੍ਰੋਟੈਸਟ ਆ, ਇਹ ਹੁੰਦੇ ਰਹਿਣਗੇ ਜਿੰਨਾ ਚਿਰ ਸਾਡੇ ਸਮਾਜ ਦੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਜਿੰਨਾ ਚਿਰ ਸਾਡੇ ਸਮਾਜ ਨਾਲ ਧੱਕਾ ਹੁੰਦਾ ਰਹੂਗਾ, ਅਸੀਂ ਇੱਦਾਂ ਹੀ ਪ੍ਰੋਟੈਸਟ ਕਰਦੇ ਰਵਾਂਗੇ, ਜੋ ਮਰਜ਼ੀ ਹੋ ਜਾਏ।